ਨੂੰ ਲੈ ਕੇ ਦੋ ਵੱਡੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾ, ਕਾਰਜਕਾਰੀ ਪ੍ਰਧਾਨ ਜਿਹੜੇ ਨੇ ਸਰਦਾਰ balwinder singh bhunder ਹੋਰਾਂ ਨੂੰ ਲਗਾ ਦਿੱਤਾ ਗਿਆ ਔਰ ਦੂਸਰਾ, ਸ਼੍ਰੀ akal takht sahib ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਔਰ ਇਸ ਪੂਰੇ ਮਸਲੇ ਤੇ ਪਹਿਲੀ ਵਾਰ News eighteen ਤੇ ਜੁੜਨਗੇ, ਪਹਿਲਾ ਇੰਟਰਵਿਊ ਦੇਣਗੇ ਸਰਦਾਰ balwinder singh bhunder ਹੋਰੀ। ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ, ਕਿਉਂਕਿ ਕੰਡਿਆਂ ਭਰਾ ਤਾਜ ਜਿਹੜਾ ਵੈ ਉਹਨਾਂ ਦੇ ਸਿਰ ਦੇ ਉੱਤੇ ਹੁਣ ਸਜਾਇਆ ਗਿਆ ਵੈ। ਤਾਂ ਇੱਕ ਲੰਬਾ ਤਜਰਬਾ ਵੈ ਭੂੰਦੜ ਹੋਰਾਂ ਦਾ, ਐਮਰਜੈਂਸੀ ਦੇ ਦੌਰ ਦੇ ਵਿੱਚ ਜੇਲ੍ਹਾਂ ਵੀ ਕੱਟੀਆਂ ਨੇ ਔਰ ਸਰਦਾਰ parkash singh badal ਤੋਂ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸੱਜੀ ਬਾਂਹ ਬਣ ਰਹੇ ਨੇ ਸਰਦਾਰ balwinder singh bhunder. ਭੂੰਦੜ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ ਪੰਕਜ ਜੀ।
ਜਿਸ ਤਰੀਕੇ ਨਾਲ ਮੈਂ ਕਿਹਾ ਕੰਡਿਆਂ ਭਰਿਆ ਤਾਜ ਤੁਹਾਨੂੰ ਸਜਾਇਆ ਗਿਆ ਹੋਇਆ, ਕਿਉਂਕਿ ਇਸ ਵੇਲੇ Akali Dal ਦੀ ਹਾਲਤ ਬੇਹੱਦ ਖਰਾਬ ਹੈ ਔਰ ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਵੀ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ।
ਜੋ ਤੁਸੀਂ ਲਫ਼ਜ਼ ਵਰਤਿਆ ਇਹ ਦਰੁਸਤ ਹੈ। ਬਹੁਤ ਸੰਕਟ ਦੇ ਵਿੱਚ ਹੈ ਇਸ ਵੇਲੇ ਸਾਰਾ ਪਾਰਟੀ, ਲੇਕਿਨ ਸਿੱਖ ਕੌਮ ਨੂੰ ਜਦੋਂ ਤੋਂ ਪੈਦਾ ਹੋਈ ਹੈ ਉਸ ਵੇਲੇ ਤੋਂ ਹੀ ਚੁਣੌਤੀਆਂ ਨੇ ਹਮੇਸ਼ਾ। ਚੁਣੌਤੀਆਂ ਵੀ ਦਿੱਲੀ ਦੀ ਸਰਕਾਰ ਵੱਲੋਂ ਰਹਿੰਦੀਆਂ ਨੇ, ਭਾਵੇਂ ਮੁਗਲ ਕਾਲ ਸੀ, ਭਾਵੇਂ ਅੰਗਰੇਜ਼ ਦਾ ਕਾਲ ਸੀ, ਭਾਵੇਂ ਕਾਂਗਰਸ ਦਾ ਸਮਾਂ ਸੀ ਤੇ ਭਾਵੇਂ ਅੱਜ ਦਾ ਸਮਾਂ ਹੈ, ਜਦੋਂ ਕਿ ਆਜ਼ਾਦੀ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਅੰਗਰੇਜ਼ਾਂ ਖਿਲਾਫ ਤੇ ਮੁਗਲਾਂ ਖਿਲਾਫ ਸਾਡੇ ਗੁਰੂ ਲੜੇ, ਅੰਗਰੇਜ਼ਾਂ ਖਿਲਾਫ ਸਾਡੇ ਬਜ਼ੁਰਗ ਲੜੇ। ਲੇਕਿਨ ਅਫਸੋਸ ਇਹ ਹੈ ਕਿ ਇਹ ਕੁਰਬਾਨੀਆਂ ਦਾ ਸ਼ਾਬਾਸ਼ੀ ਦੇਣ ਦੀ ਬਜਾਏ ਸਾਨੂੰ ਸਜ਼ਾ ਮਿਲਦੀ ਰਹੀ ਹੈ। ਇਸ ਕਰਕੇ ਮੈਂ ਸਮਝਦਾ ਕਿ ਚੈਲੰਜ ਅੱਜ ਨਹੀਂ, ਇਹ ਸਦਾ ਚੈਲੰਜ ਰਿਹਾ ਕੌਮ ਨੂੰ। ਜੇ ਬਹਾਦਰ ਕੌਮਾਂ ਨੇ ਉਹਨਾਂ ਨੂੰ ਚੈਲੰਜ ਹੁੰਦੇ ਹੁੰਦੇ ਨੇ, ਜੋ ਸਿਰ ਨੀਵਾਂ ਕਰਕੇ ਚੁੱਕਦੇ ਤੁਰਦੇ ਨੇ ਉਹਨਾਂ ਨੂੰ ਕੋਈ ਚੈਲੰਜ ਨਹੀਂ ਹੁੰਦਾ।
ਸੁਖਬੀਰ ਸਿੰਘ ਬਾਦਲ ਅੱਜ ਤਨਖਾਹੀਆ ਕਰਾਰ ਦਿੱਤੇ ਗਏ ਹੈ, ਕੀ ਕਹਿਣਾ ਚਾਹੋਗੇ?
ਜਦੋਂ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੁੰਦਾ ਕੋਈ ਵੀ ਸਿੱਖ, ਤਾਂ ਉਸ ਵੇਲੇ ਉਹ ਇੱਕੋ ਹੀ ਗੱਲ ਕਹਿੰਦਾ ਕਿ ਵਾਹਿਗੁਰੂ ਜੋ ਤੇਰਾ ਹੁਕਮ ਹੈ ਸਿਰ ਮੱਥੇ।
ਹੂੰ ਹੂੰ
ਇਸ ਕਰਕੇ ਜੋ ਹੁਕਮ ਹੈ ਅਕਾਲ ਤਖਤ ਦਾ ਉਹ ਸਿਰ ਮੱਥੇ, ਸਿਰ ਝੁਕਾ ਕੇ ਉਸ ਨੂੰ ਮਨਜ਼ੂਰ ਕਰਦੇ ਆ।
ਕਿਉਂਕਿ ਲਗਾਤਾਰ ਲੰਮੇ ਵੇਲੇ ਤੋਂ ਇਹ ਮੰਗ ਸੀ ਕਿ Akali Dal ਜਿਹੜਾ ਹਾਸ਼ੀਏ ਤੇ ਜਾ ਰਿਹਾ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਜ਼ਿੰਮੇਵਾਰੀ ਤੁਹਾਨੂੰ ਜਾਂ ਕਿਸੇ ਹੋਰ ਨੂੰ ਦੇਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ Akali Dal ਉੱਠੇਗਾ। ਪਾਰਟੀ ਦੇ ਅੰਦਰ ਵੀ ਇਸੇ ਕਰਕੇ ਬਗਾਵਤ ਹੋਈ। ਕਿਹਾ ਕਿ ਜਦੋਂ Akali Dal ਦੀ ਸਰਕਾਰ ਸੀ ਉਸ ਵੇਲੇ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਸ ਦੀ ਮਾਫੀ ਵੀ ਮੰਗਣੀ ਚਾਹੀਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਸ਼ਿਕਾਇਤ ਵੀ ਹੋਈ। ਹੁਣ ਨਵੇਂ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਜੋ ਹੋ ਰਿਹਾ ਹੈ Akali Dal ਇੱਕ ਧਰਮ ਦੇ ਅੱਗੇ ਸਿਰ ਝੁਕਾ ਕੇ ਤੁਰਨ ਵਾਲੀ ਪਾਰਟੀ ਹੈ। ਇਸ ਕਰਕੇ ਜੋ ਹੋ ਰਿਹਾ ਹੈ ਗੁਰੂ ਦੀ ਰਜ਼ਾ ਹੈ, ਉਹਨੂੰ ਪ੍ਰਵਾਨ ਕਰਦੇ ਹਾਂ ਤੇ ਉਹਦਾ ਮੁਕਾਬਲਾ ਕਰਨ ਵਾਸਤੇ ਯਤਨ ਕਰਦੇ ਹਾਂ ਕਿ ਸਾਰੇ ਪੂਰਾ ਪੁਰਜੋਰ ਯਤਨ ਕਰਕੇ ਏਕਤਾ ਦੇ ਨਾਲ ਅੱਗੇ ਵਧ ਕੇ ਇਹਨਾਂ ਚੈਲੰਜਾਂ ਵਾਸਤੇ ਮਿਹਨਤ ਕਰੀਏ ਤੇ ਇਹਨਾਂ ਚੈਲੰਜਾਂ ਨੂੰ ਹੱਲ ਕਰੀਏ।
ਕੱਲ ਤੁਸੀਂ News18 ਤੇ ਇਹ ਵੀ ਕਿਹਾ ਸੀ ਕਿ ਸੀਜ਼ ਫਾਇਰ ਹੁਣ ਕਰਨਾ ਚਾਹੀਦਾ। ਬਾਗੀ ਧੜੇ ਨੂੰ ਲੈ ਕੇ ਤੁਸੀਂ ਕਿਹਾ ਸੀ ਕਿ ਤੁਸੀਂ ਪ੍ਰਧਾਨ ਬਣ ਕੇ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦਾ ਜ਼ਿਕਰ ਹੁੰਦਾ ਸੀ, ਲੇਕਿਨ ਪ੍ਰਧਾਨਗੀ ਤੁਹਾਨੂੰ ਮਿਲ ਗਈ। ਬਾਗੀ ਧੜਾ ਅਜੇ ਵੀ ਕਹਿ ਰਿਹਾ, ਕਹਿੰਦੇ ਕਿ ਅਸਤੀਫਾ ਸੁਖਬੀਰ ਬਾਦਲ ਦਾ ਹੋਣਾ ਚਾਹੀਦਾ।
ਮੈਂ ਕਿਸੇ ਨੂੰ ਵਿਰੋਧੀ ਧੜਾ ਤਾਂ ਮੰਨਦਾ ਨਹੀਂ, ਨਾ ਮੈਂ ਕਿਸੇ ਨੂੰ ਵਿਰੋਧੀ ਜ਼ਿੰਦਗੀ 'ਚ ਮੰਨਿਆ, ਚਾਹੇ ਕੋਈ ਮੈਨੂੰ ਗਾਲਾਂ ਵੀ ਕੱਢੀ ਜਾਵੇ। ਲੇਕਿਨ ਮੈਂ ਇੱਕ ਜ਼ਰੂਰ ਅਪੀਲ ਕਰਦਾ ਕਿ ਸਾਡੇ ਸਾਹਮਣੇ ਜਿਹੜਾ ਮਸਲੇ ਹੈ ਉਹ ਸਾਡੇ ਆਪਸ ਵਿੱਚ ਉਲਝਣ ਦੇ ਨਹੀਂ, ਸਾਡੇ ਸਾਹਮਣੇ ਦਿੱਲੀ ਤੋਂ ਪੈਦਾ ਹੋਏ ਮਸਲੇ ਹੈ ਔਰ ਸ਼ੁਰੂ ਵੀ ਆਜ਼ਾਦੀ ਤੋਂ ਬਾਅਦ ਇੱਕਦਮ ਹੋ ਗਏ ਨੂੰ ਅੱਜ ਤੱਕ ਹੱਲ ਨਹੀਂ ਹੋਏ, ਵੱਧਦੇ ਜਾ ਰਹੇ ਨੇ।
ਹੂੰ
ਕਿਸੇ ਵੇਲੇ ਥੋੜਾ ਘਣਾ ਰਿਲੀਫ ਮਿਲਿਆ, ਲੇਕਿਨ ਕੁੱਲ ਮਿਲਾ ਕੇ ਮਸਲੇ ਤੇ ਮਸਲਾ ਪੈਦਾ ਹੁੰਦਾ ਗਿਆ।
ਹੂੰ
ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਸਾਡੀ ਸੋਚ ਪੰਥ ਦੀ ਸੋਚ ਹੈ, ਤੇ ਫਿਰ ਪੰਥ ਦੀ ਸੋਚ ਤਾਂ ਇਹ ਹੈ ਕਿ ਸਾਨੂੰ ਉਹਨਾਂ ਚੈਲੰਜਾਂ ਦੇ ਮੁਕਾਬਲੇ ਵਾਸਤੇ ਮੂੰਹ ਸਾਰਿਆਂ ਨੂੰ ਉਧਰ ਕਰਨਾ ਚਾਹੀਦਾ, ਬਜਾਏ ਕਿ ਅਸੀਂ ਆਪਸ ਵਿੱਚ ਉਲਝੇ ਰਹੀਏ। ਸੋ ਮੇਰੀ ਤਾਂ ਸਭ ਨੂੰ ਅਪੀਲ ਹੈ ਕਿ ਹੁਣ ਸਾਨੂੰ ਇਹ ਸੋਚਣਾ ਚਾਹੀਦਾ ਹੈ, ਉਹ ਸੋਚਣ ਦੀ ਘੜੀ ਆ ਗਈ ਹੈ। ਬਹੁਤ ਵੀਰ ਸੋਚ ਵੀ ਰਹੇ ਨੇ, ਮੇਰੇ ਕੋਲ ਬੜੇ ਟੈਲੀਫੋਨ ਆ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਕਹਿੰਦੇ ਨੇ ਕਿ ਠੀਕ ਹੈ, ਅਸੀਂ ਚਾਹੁੰਦੇ ਹਾਂ ਕਿ ਚੱਲਿਆ ਜਾਵੇ ਰਲ ਕੇ ਔਰ ਪਾਰਟੀ ਦੀ ਮਜ਼ਬੂਤੀ ਵਾਸਤੇ ਇੱਕ ਹੋ ਕੇ ਕੰਮ ਕਰੀਏ।
ਹੂੰ
ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜੋ ਸਾਡੇ ਮਸਲੇ ਨੇ ਉਹਨਾਂ ਦੇ ਹੱਲ ਵਾਸਤੇ ਸਾਨੂੰ ਇੱਕ ਜ਼ਬਾਨ ਹੋ ਕੇ ਜਿਸ ਵੱਲੋਂ ਮਸਲੇ ਪੈਦਾ ਹੋਏ ਨੇ ਉਹਦੇ ਖਿਲਾਫ ਅਸੀਂ ਆਪਣਾ ਸਾਰਾ ਜਿਹੜਾ ਹੈ ਤਾਕਤ ਹੈ ਜਿਹੜੀ ਵਰਤੀਏ।
ਕਿਉਂਕਿ ਹੁਣ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਔਰ ਇਹ ਵੀ ਕਿਹਾ ਹੈ ਕਿ ਉਸ ਵੇਲੇ ਜਿਹੜੀ ਕੈਬਨਿਟ ਸੀ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਉਸ ਦੇ ਵਿੱਚ ਬੀਬੀ jagir kaur ਵੀ ਸੀ, ਉਸ ਦੇ ਵਿੱਚ ਢੀਂਡਸਾ ਹੋਰੀ ਵੀ ਸੀ, ਉਸ ਦੇ ਵਿੱਚ ਡਾਕਟਰ ਦਲਜੀਤ ਚੀਮਾ ਹੋਰੀ ਵੀ ਸੀ, ਉਹਨਾਂ ਤੋਂ ਵੀ ਸਪਸ਼ਟੀਕਰਨ ਜਿਹੜਾ ਉਹ ਮੰਗਿਆ ਗਿਆ।
ਜੋ akal takht sahib ਤੋਂ ਆਦੇਸ਼ ਆਉਂਦਾ ਹੈ, ਸੋ ਉਹਦੇ ਤੇ ਮੈਂ ਤਾਂ ਇਹੀ ਕਹਾਂਗਾ ਕਿ ਜੋ ਅਕਾਲ ਤਖਤ ਕਰਦਾ ਹੈ ਸਤ ਬਚਨ, ਮੈਂ ਕਿਸੇ ਨੂੰ ਨਾਂ ਲੈ ਕੇ ਕਿ ਫਲਾਣੇ ਨੂੰ ਐ ਕਰ ਦੋ ਵੀ ਮੈਂ ਨਾ ਕਹਿਣਾ। ਮੈਂ ਤੇ ਕੋਈ ਗੱਲ ਕਹਿਣਾ ਕਿ ਜੋ ਅਕਾਲ ਤਖਤ ਤੋਂ ਹੁਕਮ ਆ ਗਿਆ ਪ੍ਰਧਾਨ ਜੀ ਨੇ ਮੰਨ ਲਿਆ, ਬਾਕੀ ਹੁਕਮ ਅਕਾਲ ਤਖਤ ਦਾ ਹੈ, ਜਿਨ੍ਹਾਂ ਨੂੰ ਆਇਆ ਸੋਚਣਗੇ ਉਹ।
ਹੂੰ ਦੂਸਰਾ ਵੀ ਸ਼੍ਰੀ akal takht sahib ਸੁਪਰੀਮੋ ਨੇ, ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਦੇਖੀ, ਕੋੜਿਆਂ ਦੀ ਸਜ਼ਾ ਉਸ ਵੇਲੇ ਦਿੱਤੀ ਗਈ ਸੀ। ਅਸੀਂ ਬੂਟਾ ਸਿੰਘ ਹੋਰਾਂ ਨੂੰ ਵੀ ਦੇਖੀ, ਬਰਨਾਲਾ ਹੋਰਾਂ ਨੂੰ ਵੀ ਦੇਖੀ। ਬਰਨਾਲਾ ਹੋਰਾਂ ਨੇ ਤਾਂ ਉਸ ਵੇਲੇ ਤਖਤੀ ਪਾ ਕੇ ਗਲ ਦੇ ਵਿੱਚ ਜਿਹੜੀ ਉਹ ਸੇਵਾ ਨਿਭਾਈ ਸੀਗੀ, ਉਸ ਵੇਲੇ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਸੀਗੀ। ਹੁਣ ਅੱਜ ਜੋ ਕੁਝ ਫੈਸਲਾ ਲਿੱਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਅਕਾਲ ਤਖਤ ਦੇ ਅੱਗੇ ਕਿੰਤੂ ਲਫ਼ਜ਼ ਹੀ ਹੈ ਨਹੀਂ ਸਾਡੇ ਕੋਲੇ, ਅਸੀਂ ਸਿਰ ਝੁਕਾਉਂਦੇ ਹਾਂ ਉਸ ਫੈਸਲੇ ਅੱਗੇ।
ਹੂੰ ਹੂੰ ਉਹਨਾਂ ਨੇ ਇੱਕ ਸ਼ਬਦ ਇਸਤੇਮਾਲ ਕੀਤਾ ਕਿ ਗੁਨਾਹ ਹੋਏ ਨੇ, ਗੁਨਾਹ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਹੈ ਔਰ ਉਸ ਦੀ ਸਜ਼ਾ ਜਿਹੜੀ ਹੈ ਉਹ ਹੁਣ ਦਿੱਤੀ ਜਾਏਗੀ। ਪੰਦਰਾਂ ਦਿਨਾਂ 'ਚ ਸਪਸ਼ਟੀ, ਪੰਦਰਾਂ ਦਿਨਾਂ 'ਚ ਪੇਸ਼ ਵੀ ਹੋਣਾ ਪਿਆ।
ਮੈਂ ਕਹਿੰਦਾ ਲਫ਼ਜ਼ ਕੋਈ ਵੀ ਵਰਤ ਲਿਆ, ਜੋ ਮੈਂ ਪਹਿਲਾਂ ਕਿਹਾ ਕਿ ਅਕਾਲ ਤਖਤ ਦਾ ਆਦੇਸ਼
ਹੂੰ ਹੂੰ
ਉਹਦੇ ਉਹ ਪ੍ਰਮਾਣ ਹੈ, ਉਹਦੇ ਅੱਗੇ ਸਿਰ ਝੁਕਾ ਕੇ ਉਸ ਨੂੰ ਪ੍ਰਵਾਨ ਕਰਦੇ ਹਾਂ ਵਾਰ-ਵਾਰ।
ਹੂੰ ਭੂੰਦੜ ਸਾਹਿਬ, ਕਿਉਂਕਿ Akali Dal ਉਹ ਪਾਰਟੀ ਹੈ ਜਿਹੜੀ ਆਜ਼ਾਦੀ ਤੋਂ ਪਹਿਲਾਂ ਦੀ ਪਾਰਟੀ ਹੈ। Akali Dal ਉਹ ਪਾਰਟੀ ਹੈ ਜਦੋਂ ਦੇਸ਼ ਦੇ ਵਿੱਚ ਜੇਲ੍ਹਾਂ ਕੱਟਣ ਦੀ ਵਾਰੀ ਆਈ, ਸਭ ਤੋਂ ਜ਼ਿਆਦਾ ਜੇਲ੍ਹਾਂ ਕੱਟੀਆਂ, ਸੰਘਰਸ਼ ਸਭ ਤੋਂ ਜ਼ਿਆਦਾ ਨਿਭਾਇਆ, ਔਰ ਅੱਜ Akali Dal ਦੋ ਸੀਟਾਂ ਦੇ ਉੱਤੇ ਖੜ ਗਈ। ਲਗਾਤਾਰ ਲੀਡਰ ਸਾਥ ਛੱਡ ਰਹੇ ਨੇ ਔਰ ਇਸ ਦੀ ਵੱਡੀ ਵਜ੍ਹਾ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਮੰਨਿਆ ਜਾ ਰਿਹਾ ਸੀ। ਲਗਾਤਾਰ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਬਦਲਣਗੇ, ਹਾਲਾਤ ਬਦਲਣਗੇ। ਤੁਸੀਂ ਕਾਰਜਕਾਰੀ ਪ੍ਰਧਾਨ ਬਣੇ ਹੋ, ਕਿਸ ਤਰੀਕੇ ਦੇ ਹਾਲਾਤ ਬਦਲ ਸਕਦੇ ਹੋ?
ਦੇਖੋ, ਹਾਲਾਤ ਬਦਲਣ ਤਾਂ ਸਮਾਂ ਦੱਸੇਗਾ।
ਹੂੰ
ਮੈਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ ਪ੍ਰਧਾਨ ਜੀ ਵੱਲੋਂ ਜਾਂ ਉਹਨਾਂ ਨੇ ਜਿਹੜੇ ਸਾਥੀਆਂ ਨਾਲ ਰਾਏ ਕਰਕੇ ਇਹ ਫੈਸਲਾ ਕੀਤਾ ਹੈ ਉਹਨਾਂ ਵੱਲੋਂ, ਮੈਂ ਤੇ ਇੱਕੋ ਗੱਲ ਕਰਦਾ ਕਿ ਕੰਮ ਔਖਾ ਬਹੁਤ ਹੈ।
ਹੂੰ ਹੂੰ ਹੂੰ
ਪਰਮਾਤਮਾ ਪਾਸ ਅਰਦਾਸ ਹੈ ਕਿ ਮੈਥੋਂ ਕੋਈ ਗਲਤੀ ਨਾ ਕਰਾਵੇ, ਕੰਮ ਕਰਨ ਦੀ ਸ਼ਕਤੀ ਦੇਵੇ ਤਾਂ ਕਿ ਅਸੀਂ ਜਿਹੜੇ ਚੈਲੰਜ ਹੈ ਅਸੀਂ ਤਕੜੇ ਹੋ ਕੇ ਉਸ ਦੇ ਖਿਲਾਫ ਆਪਣੀ ਲੜਾਈ ਲੜ ਸਕੀਏ।
ਹੂੰ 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 ਹੂੰ
ਬਾਕੀ ਜੋ ਅੱਗੇ ਉਹਦਾ ਅਸਰ ਹੈ, ਰਿਜ਼ਲਟ ਹੈ, ਉਹ ਵਾਹਿਗੁਰੂ ਦੇ ਹੱਥ ਹੈ।
ਕਿਉਂਕਿ ਤੁਹਾਡਾ ਇੱਕ ਲੰਬਾ ਤਜਰਬਾ ਹੈ, ਸਭ ਤੋਂ ਘੱਟ ਉਮਰ ਦੇ ਵਿੱਚ ਤੁਸੀਂ ਐਮਐਲਏ ਬਣੇ, ਤੁਸੀਂ parkash singh badal ਹੋਰਾਂ ਦੇ ਨਾਲ ਉਸ ਵੇਲੇ ਜੇਲ੍ਹਾਂ ਵੀ ਕੱਟੀਆਂ। ਤੁਹਾਡੀ ਇੱਕ ਇਮਾਨਦਾਰ ਛਵੀ ਹੈ, ਇੱਕ ਇਹ ਹੈ ਕਿ ਤੁਹਾਨੂੰ ਗੁੱਸਾ ਨਹੀਂ ਆਉਂਦਾ, ਤੁਹਾਡੇ ਤੁਸੀਂ ਬੜੇ ਠਰਮੇ ਦੇ ਨਾਲ ਚੱਲਦੇ ਹੋ। ਤੁਸੀਂ ਸਰਦਾਰ parkash singh badal ਹੋਰਾਂ ਨੂੰ ਵੀ ਦੇਖਿਆ, ਜਿਹੜੇ ਵੀ ਨਾਰਾਜ਼ ਹੁੰਦੇ ਸੀ ਮਨਾ ਲੈਂਦੇ ਸੀਗੇ, ਗੱਲ ਲਾ ਲੈਂਦੇ ਸੀਗੇ, ਚੀਜ਼ਾਂ ਨਿਬੇੜ ਦਿੰਦੇ ਸੀ। ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਦੌਰ ਵੀ ਦੇਖਿਆ ਜਿੱਥੇ ਲਗਾਤਾਰ ਨਾਰਾਜ਼ਗੀਆਂ ਵਧਦੀਆਂ ਗਈਆਂ, ਲੀਡਰ ਛੱਡਦੇ ਗਏ। ਕੀ ਕਮੀ ਤੁਹਾਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ 'ਚ ਨਜ਼ਰ ਆਈ ਕਿ ਇਹ ਚੀਜ਼ਾਂ ਤੁਸੀਂ ਹੁਣ ਪ੍ਰਧਾਨ ਬਣ ਕੇ ਇੰਪਰੂਵ ਕਰ ਸਕਦੇ ਹੋ, ਇਹ ਇਹ ਗਲਤੀਆਂ ਉਸ ਵੇਲੇ ਹੋਈਆਂ, ਇਸ ਦੇ ਵਿੱਚ ਇਸ ਤਰੀਕੇ ਨਾਲ ਸੁਧਾਰ ਕੀਤਾ ਜਾ ਸਕਦਾ?
ਸਮੇਂ ਆਉਂਦੇ ਨੇ, ਉਹਨਾਂ ਮੁਤਾਬਕ ਹਾਲਾਤ ਬਣਦੇ ਨੇ।
ਹੂੰ
ਕਈ ਵਾਰੀ ਹਰ ਬੰਦਾ ਇਨਸਾਨ ਸੋਚ ਕੇ ਫੈਸਲਾ ਚੰਗਾ ਕਰਦਾ ਹੈ, ਲੇਕਿਨ ਰਿਜ਼ਲਟ ਕਈ ਵਾਰੀ ਅੱਛਾ ਨਹੀਂ ਲੱਗਦਾ।
ਹੂੰ
ਜਿਵੇਂ ਕਿਸਾਨ ਹੈ, ਜ਼ੋਰ ਲਾ ਕੇ ਮਿਹਨਤ ਕਰਦਾ, ਫਸਲ ਬੀਜਦਾ, ਆਖਰ 'ਚ ਗੜੇ ਪੈ ਜਾਂਦੇ ਨੇ ਤੇ ਕੁਝ ਨਹੀਂ ਕਰ ਸਕਦਾ।
ਹੂੰ
ਇਹੀ ਪਾਰਟੀਆਂ ਦਾ ਇੱਕ ਅਸੀਂ ਇੱਕ ਮਿਨੋਰਿਟੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ, ਬਹਾਦਰ ਕਮਿਊਨਿਟੀ ਹੈ, ਉਹਦੇ 'ਚ ਹਰ ਬੰਦਾ ਹੀ ਸਰਦਾਰ ਹੈ। ਇਸ ਕਰਕੇ ਕਿਸ ਗੱਲ ਨੂੰ ਕਿਹੜਾ ਬੰਦਾ ਕਿਸ ਤਰ੍ਹਾਂ ਮੰਨ ਲੇ, ਇਹ ਉਸ ਦੀ ਤਬੀਅਤ ਹੁੰਦੀ ਹੈ।
ਹੂੰ
ਸੋ ਮੈਂ ਤਾਂ ਇੱਕੋ ਹੀ ਬੇਨਤੀ ਕਰਾਂਗਾ ਕਿ ਮੈਂ ਸਾਰੇ ਸਾਥੀਆਂ ਨਾਲ ਰਾਏ ਕਰਕੇ ਯਤਨ ਕਰਾਂਗੇ ਕਿ ਅਸੀਂ ਕੋਸ਼ਿਸ਼ ਕਰੀਏ ਕਿ ਜਿੰਨੇ ਮਤਭੇਦ ਘਟ ਸਕਣ, ਅਸੀਂ ਇਕੱਠੇ ਹੋ ਕੇ ਰਲ ਕੇ ਇਹ ਜੋ ਕੌਮ ਦੇ ਸਾਹਮਣੇ ਚੁਣੌਤੀਆਂ ਨੇ, ਪੰਜਾਬ ਸਾਹਮਣੇ ਜੋ ਮਸਲੇ ਨੇ ਪੰਜਾਬ ਦੇ, ਪੰਜਾਬੀਅਤ ਦੇ, ਸਿੱਖ ਕੌਮ ਦੇ, ਉਹਨਾਂ ਵਾਸਤੇ ਅਸੀਂ ਤਕੜੇ ਹੋ ਕੇ ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਰ ਸਕੀਏ।
ਦੂਜਾ ਵੀ ਕਹਿੰਦੇ ਕਿ ਸਰਦਾਰ parkash singh badal ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਜਿਹੜਾ ਫਰਕ ਹੈ, ਉਹ ਇਹ ਫਰਕ ਹੈ ਕਿ ਤੁਹਾਡੀ ਪਾਰਟੀ ਦੇ ਅੰਦਰ ਕਹਿੰਦੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਇੱਕ ਕੰਪਨੀ ਦੀ ਤਰ੍ਹਾਂ ਚਲਾਉਂਦੇ ਆ, ਬਿਜ਼ਨਸਮੈਨ ਦੀ ਤਰ੍ਹਾਂ ਚਲਾਉਂਦੇ, ਸੀਈਓ ਦੀ ਤਰ੍ਹਾਂ ਚਲਾਉਂਦੇ ਨੇ। ਇਹ ਇੱਕ ਵੱਡਾ ਫਰਕ ਜਿਹੜਾ ਵਾ ਦੋਵਾਂ ਦੇ ਵਿੱਚ ਨਜ਼ਰ ਆਇਆ।
ਇਹ ਅੱਡ ਅੱਡ ਬੰਦਿਆਂ ਦੀ ਸੋਚ ਹੈ, ਮੈਂ ਤਾਂ ਇਹ ਤੇ ਕੁਝ ਨਹੀਂ ਕਹਾਂਗਾ। ਮੈਂ ਤਾਂ ਇਹ ਕਹਿਣਾ ਕਿ ਬਹੁਤ ਮਿਹਨਤ ਕਰਨ ਦਾ ਯਤਨ ਕਰਦੇ ਨੇ ਤੇ ਰਾਤ ਕੋਸ਼ਿਸ਼ ਕਰਦੇ ਨੇ, ਨਿਮਰਤਾ ਵੀ ਹੈ, ਸਪਸ਼ਟਵਾਦੀ ਵੀ ਨੇ।
ਹੂੰ ਹੂੰ
ਲੇਕਿਨ ਕਈ ਵਾਰੀ ਕਿਸ ਬੰਦੇ ਨੂੰ ਕਿਹੜੀ ਗੱਲ ਪਸੰਦ ਨਹੀਂ ਆਉਂਦੀ, ਉਹ ਦੂਸਰੇ ਦੇ ਰਾਏ ਤੇ ਮੈਂ ਆਪਦੀ ਟਿੱਪਣੀ ਦੇਣਾ ਕੋਈ ਮੁਨਾਸਬ ਨਹੀਂ ਸਮਝਦਾ।
ਹੂੰ
ਮੈਂ ਤਾਂ ਇੰਨਾ ਕਹਿ ਸਕਦਾ ਕਿ ਬੇਤਹਾਸ਼ਾ ਮਿਹਨਤ ਕਰਨ ਲੱਗੇ ਨੇ ਬਾਦਲ ਸਾਹਿਬ ਤੋਂ ਬਾਅਦ, ਨਿਮਰਤਾ ਵੀ ਲਿਆਂਦੀ ਹੈ।
ਹੂੰ ਹੂੰ
ਬਾਰ-ਬਾਰ ਲੋਕਾਂ ਤੋਂ ਕਿਹਾ, ਜਿਸ ਦਿਨ ਭੋਗ ਸੀ ਬਾਦਲ ਸਾਹਿਬ ਦਾ ਉਦਣ ਕਿਹਾ ਕਿ ਭਾਈ ਭਰਾਵੋ ਸਾਥ ਦਿਓ, ਕੌਮ ਨੂੰ ਚੁਣੌਤੀਆਂ ਨੇ, ਮੈਥੋਂ ਅਨੇਕਾਂ ਗਲਤੀਆਂ ਹੋਈਆਂ ਨੇ, ਮੈਂ ਤੁਹਾਡਾ ਬੱਚਾ।
ਹੂੰ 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 ਹੂੰ
ਫਿਰ akal takht sahib ਤੇ ਕਿਹਾ, ਹਮੇਸ਼ਾ ਅਕਾਲ ਤਖਤ ਤੇ ਜਾ ਕੇ ਸਿਰ ਝੁਕਾਉਂਦੇ ਨੇ, ਮਹੀਨੇ ਦੇ ਮਹੀਨੇ ਪਾਠ ਦਾ ਉੱਥੇ ਭੋਗ ਪੈਂਦਾ ਹੈ, ਆਪ ਹਾਜ਼ਰ ਹੋ ਕੇ ਉੱਥੇ ਨਤਮਸਤਕ ਹੁੰਦੇ ਨੇ।
ਹੂੰ
ਤੇ ਜਦੋਂ ਸਾਲਾਨਾ ਸਾਡਾ ਸੀ ਬਰਸੀ, ਇਤਿਹਾਸਕ ਪਾਠ ਸੀ ਜੋ ਸਾਡਾ Akali Dal ਦਾ ਦਿਹਾੜੇ ਦਾ, ਤੇ ਉਸ ਵੇਲੇ ਵੀ ਉਹਨਾਂ ਨੇ ਮਾਫੀਆਂ ਮੰਗੀਆਂ ਤੇ ਸਾਰਿਆਂ ਨੇ ਕਿਹਾ ਵੀ ਕਿ ਬਹੁਤ ਅੱਛਾ ਕੀਤਾ ਅੱਜ।
ਹੂੰ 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 ਹੂੰ
ਲੇਕਿਨ ਚਲੋ ਹੁਣ ਵੀ ਜੇ ਕਿਸੇ ਨੇ ਕਹਿਤਾ ਹੈ ਜਾਂ ਕਿਹਾ ਸੱਤ ਵਚਨ ਫੇਰ ਮੰਨ ਲਿਆ, ਇਹ ਉਹਨਾਂ ਦੀ ਨਿਮਰਤਾ ਹੀ ਸਾਬਤ ਕਰਦੀ ਹੈ ਨਾ ਕਿ ਨਿਮਰਤਾ ਹੋਈ ਹੈ ਕਿ ਹਾਂ ਜੋ ਕਹਿੰਦੇ ਨੇ ਆਪਾਂ ਉਵੇਂ ਫੇਰ ਮੰਨ ਲੈਂਦੇ ਹਾਂ ਕਿ ਕੋਈ ਨਹੀਂ, ਮੈਂ ਗੁਰੂ।
ਹੂੰ।